ਹੂੰ।
ਕਹਿੰਦੇ ਸਾਡੇ ਵਾਲੇ ਵਿਚਾਰੇ ਮਾੜਾ ਮੋਟਾ ਜਿੰਨਾ ਹੁੰਦਾ ਸੀ।
ਅੱਛਾ। ਹੂੰ। ਇਹ ਫਿਰ ਜੋ ਮਤਲਬ ਕਿ ਇਹਨਾਂ ਦਾ ਖਰਚਾ ਖੁਰਚਾ ਕਿਸ ਤਰ੍ਹਾਂ ਚੱਲਦਾ ਰਿਹਾ ਮਗਰੋਂ?
ਇਦਾਂ ਹੀ ਵਿਚਾਰਿਆਂ ਨੂੰ ਚੱਲਦਾ ਰਿਹਾ ਵੀ ਥੋੜਾ ਬਹੁਤਾ ਮੇਰੇ ਕੋਲ ਕੋਈ ਲੈਂਦੇ ਰਹੇ ਵਿਚਾਰੇ ਹੈਂ। ਤਾਂ ਤੇ ਉਹ ਆਸ ਸੀ ਵੀ ਚਲੋ ਚਲਾ ਕੇ ਕੰਮ ਤੇ ਸਾਰੇ ਸੌਖੇ ਹੋ ਜਾਣਗੇ।
ਇਹ ਡੰਗਰ ਮਾਲ।
ਗੁਰਪਿੰਦਰ ਕੌਰ।
ਇਹ ਕੀ ਲੱਗਦਾ ਗੁਰਪਿੰਦਰ ਸਿੰਘ ਤੁਹਾਡਾ?
ਮੇਰਾ ਗੁਰਜਿੰਦਰ ਭਰਾ ਸੀਗਾ।
ਹਾਂਜੀ।
ਹਾਂਜੀ।
ਤੇ ਕਦੋਂ ਕੁ ਦਾ ਗਿਆ ਬਾਹਰ ਤੇ ਕੀ ਆ ਸਾਲ ਦਾ?
ਇਹਨੂੰ ਸਾਲ ਹੋ ਚੱਲਿਆ ਜੇ, ਰਸਤੇ 'ਚ ਹੀ ਭਟਕਦਾ ਰਿਹਾ। ਏਜੰਟਾਂ ਨੇ ਕਿਹਾ ਸੀ ਵੀ ਇੱਕ ਨੰਬਰ 'ਚ ਭੇਜਾਂਗੇ, ਪਰ ਉਹਨਾਂ ਨੇ ਦੋ ਨੰਬਰ 'ਚ ਹੀ ਭੇਜਿਆ ਅਤੇ ਰਸਤੇ 'ਚ ਹੀ ਸਾਲ ਲੱਗ ਗਿਆ ਇਹਨੂੰ।
ਹੂੰ। ਹੂੰ। ਅੱਛਾ ਜੀ।
ਅਸੀਂ ਤਾਂ ਸੋਚਿਆ ਸੀ ਵੀ ਚਲੋ ਜਾਊਗਾ, ਕਮਾਈ ਕਰੂਗਾ, ਘਰ ਦੇ ਹਾਲਾਤ ਵਧੀਆ ਹੋ ਜੂਗੇ, ਪਰ ਹੁਣ ਪਤਾ ਲੱਗਿਆ ਵੀ ਉਹ ਵਾਪਸ ਹੀ ਆ ਰਿਹਾ।
ਹੂੰ। ਹੂੰ।
ਹਾਂਜੀ।
ਕਿੰਨਾ ਟਾਈਮ ਹੋ ਗਿਆ ਇਹਨੂੰ ਤੁਹਾਡੀ ਗੱਲ ਹੋਈ ਨੂੰ, ਤੁਹਾਡੇ ਭਰਾ ਨਾਲ?
ਸਾਨੂੰ ਤਾਂ ਮਹੀਨਾ ਕੁ ਹੋ ਹੀ ਚੱਲਿਆ ਗੱਲ ਹੋਈ ਨੂੰ ਉਹਦੇ ਨਾਲ।
ਅੱਛਾ, ਉਸ ਤੋਂ ਬਾਅਦ ਕੋਈ ਗੱਲ ਨਹੀਂ ਹੋਈ?
ਨਹੀਂ, ਕੋਈ ਗੱਲ ਨਹੀਂ ਹੋਈ ਜੀ।
ਤੇ ਅੱਜ ਜੇ ਮ- ਮਤਲਬ ਕਿ ਜਦੋਂ ਤੁਹਾਨੂੰ ਪਤਾ ਲੱਗਿਆ ਕਿਸ ਤਰ੍ਹਾਂ ਲੱਗਾ ਜਦੋਂ?
ਇੱਦਾਂ ਹੀ ਇਨਕੁਆਇਰੀ ਵਾਲੇ ਕੋਈ ਆਏ ਸੀ, ਉਹ ਕਹਿੰਦੇ ਵੀ ਵਾਪਸ ਆ ਰਿਹਾ ਤੁਹਾਡਾ ਬੇਟਾ ਇੱਥੇ ਵੀ।
ਤੇ ਫਿਰ ਕਿਸ ਤਰ੍ਹਾਂ ਮਨ ਦੇ ਵਿੱਚ ਕਿਸ ਤਰ੍ਹਾਂ ਕੀ ਖਿਆਲ ਆਇਆ ਉਸ ਟਾਈਮ ਤੇ ਕੀ ਹੋਇਆ?
ਖਿਆਲ ਤਾਂ ਇਹੀ ਆ ਵੀ ਚਲੋ ਘਰ ਦੀ ਹਾਲਤ ਮਾੜੀ ਸੀ, ਹੁਣ ਕੁਛ ਸਰਕਾਰ ਸਾਡਾ ਵਧੀਆ ਕਰੇ, ਚਲੋ ਜਿਹੜਾ ਪੈਸਾ ਧੇਲਾ ਲੱਗਾ ਉਹ ਵਾਪਸ ਕਰੇ ਸਾਡਾ।
ਕਿੰਨੇ ਭੈਣ ਭਰਾ ਜੀ ਤੁਸੀਂ?
ਤਿੰਨ ਭੈਣ ਭਰਾ, ਦੋ ਭੈਣਾਂ ਅਤੇ ਇੱਕ ਭਰਾ ਹੈ।
ਹੂੰ।
ਤਿੰਨੇ ਅਜੇ ਵਿਆਹੁਣ ਵਾਲੇ ਜੇ।
ਤੇ ਡੈਡੀ ਤੁਹਾਡੇ ਦੀ ਡੈਥ ਹੋਈ ਨੂੰ ਕਦੋਂ ਹੋਈ?
ਹਾਂਜੀ, ਉਹ ਦੋ ਹਜ਼ਾਰ ਨੌ 'ਚ ਡੈਥ ਹੋਈ ਜੀ ਉਹਨਾਂ ਦੀ।
ਹਾਂਜੀ।
ਦੋ ਹਜ਼ਾਰ ਨੌ ਵਿੱਚ ਡੈਥ ਹੋਈ ਉਹਨਾਂ ਦੀ।
ਨੌ ਦੀ ਹੋ ਗਈ?
ਹਾਂਜੀ, ਛੋਟੇ ਸੀ ਉਦੋਂ ਹੀ।
ਇਹ ਫਿਰ ਕਿਸ ਤਰ੍ਹਾਂ ਗਏ, ਕਿਸ ਹਿਸਾਬ ਨਾਲ ਭੇਜੇ, ਕਿੰਨੇ ਪੈਸੇ ਲੱਗੇ ਤੁਹਾਡੇ?
ਪੈਸੇ ਸਾਡੇ ਪੰਜਾਹ ਕੁ ਲੱਖ ਰੁਪਇਆ ਲੱਗ ਗਿਆ ਜੇ।
ਹੂੰ।
ਜਿਹੜੀ ਥੋੜ੍ਹੀ ਬਹੁਤੀ ਜ਼ਮੀਨ ਸੀ ਉਹ ਵੀ ਵੇਚ ਦਿੱਤੀ ਜੇ।
ਹੂੰ।
ਕੁਛ ਕਰਜ਼ਾ ਚੁੱਕਿਆ ਇੱਧਰ ਉੱਧਰੋਂ ਫੜ ਕੇ ਅਤੇ ਪੈਸੇ ਕੀਤੇ ਸੀਗੇ।
ਬਲਵਿੰਦਰ ਕੌਰ।
ਕਿਹੜਾ ਪਿੰਡ?
ਭੁੱਲਰ।
ਇਹ ਕੀ ਲੱਗਦਾ ਗੁਰਵਿੰਦਰ ਸਿੰਘ, ਕੀ ਲੱਗਦਾ?
ਗੁਰਜਿੰਦਰ ਬੇਟਾ ਇਹਨਾਂ।
ਗੁਰਜਿੰਦਰ ਸਿੰਘ ਬੇਟਾ।
ਕਿੰਨਾ ਟਾਈਮ ਹੋ ਗਿਆ ਇਹਨੂੰ ਭੇਜੇ ਨੂੰ ਤੁਹਾਨੂੰ? ਤੇ ਕਿਹੜੇ ਦੇਸ਼ 'ਚ ਗਿਆ ਸੀ ਇੱਥੋਂ?
ਇਹਨੂੰ ਸਾ- ਇੱਥੋਂ ਅਮਰੀਕਾ 'ਚ ਗਿਆ ਸੀ, ਸਾਲ ਕੁ ਹੋ ਗਿਆ ਘਰੋਂ ਗਏ ਨੂੰ।
ਅੱਛਾ ਜੀ।
ਹਾਂਜੀ, ਥੋੜ੍ਹੇ ਘੱਟ ਹੀ ਸਾਲ ਤੋਂ।
ਹੂੰ। ਕਿੰਨੇ ਪੈਸੇ ਲੱਗੇ ਸੀ ਉਸ ਟਾਈਮ?
ਵੈਸੇ ਪੰਜਾਹ ਕੁ ਨੂੰ ਉੱਪਰ ਹੀ ਗਿਆ ਸੀ ਹੁਣ ਤੱਕ।
ਹੂੰ। ਤੁਹਾਡੀ ਉਹਨਾਂ ਨਾਲ ਕਦੋਂ ਦੀ ਗੱਲ ਹੋਈ ਹੈ?
ਸਾਡੀ ਗੱਲ ਹੋਈ ਮਹੀਨਾ ਕੁ ਹੋ ਗਿਆ ਗੱਲ ਹੋਈ।
ਮਹੀਨਾ ਹੋ ਗਿਆ ਜਦੋਂ ਕੀ ਕਹਿੰਦਾ ਮੈਨੂੰ ਅਹ, ਪੁਲਿਸ ਨੇ ਫੜ ਲਿਆ ਜਾਂ ਕੀ ਆ?
ਹਾਂਜੀ, ਜਦੋਂ
ਨਹੀਂ, ਉਹਦੇ ਨਾਲ ਤਾਂ ਨਹੀਂ ਹੋਈ, ਇੱਦਾਂ ਹੀ ਸਾਨੂੰ ਸੁਣਨ 'ਚ ਆਇਆ ਵੀ ਉਹਨੂੰ ਪੁਲਿਸ ਨੇ।
ਅੱਛਾ, ਤੁਹਾਨੂੰ ਕਿਹਨੇ ਦੱਸਿਆ?
ਹਾਂਜੀ, ਸਾਨੂੰ ਇੱਦਾਂ ਹੀ ਦੱਸਿਆ ਵੀ ਉਹਦੀ ਗੱਲ ਨਹੀਂ ਉੱਦਾਂ ਹੋਈ।
ਹੂੰ। ਇਹ ਕਿੰਨੇ ਭਰਾ ਨੇ ਗੁਰਜਿੰਦਰ ਹੋਣੀ?
ਇੱਕ ਭਰਾ ਆ, ਦੋ ਭੈਣਾਂ ਹੈ।
ਅੱਛਾ ਜੀ।
ਹਾਂਜੀ।
ਤੇ ਕਿੰਨੇ ਪੈਸੇ ਲਾਏ ਛੋਟੇ ਹੁੰਦੇ ਨੇ?
ਪੈਸੇ ਪੰਜਾਹ ਕੁ ਨੂੰ ਉੱਪਰ ਗਏ ਪਹਿਲਾਂ। ਪੈਸੇ ਇੱਦਾਂ ਹੀ ਕੁਛ ਪੈਲੀ ਵੇਚੀ, ਕੁਛ ਫੜ ਫੜਾ ਕੇ ਕਰਜ਼ਾ ਕੁਰਜ਼ਾ ਚੁੱਕ ਕੇ ਤੇ ਫਿਰ ਕਢਾਇਆ।
ਹੂੰ।
ਘਰ 'ਚ ਗਰੀਬੀ ਹਿਸਾਬ ਨਾਲ ਕੋਈ ਆਮਦਨ ਕੋਈ ਹੈ ਨਹੀਂ, ਕੁਛ ਨਹੀਂ।
ਹਾਂਜੀ, ਡੈਡੀ ਇਹਨਾਂ ਦੀ ਤਾਂ ਪਹਿਲਾਂ ਡੈਥ ਹੋ ਗਈ, ਨੌ 'ਚ ਹੋ ਗਈ ਹੈ।
ਅੱਛਾ ਜੀ।
ਹਾਂਜੀ, ਉਦੋਂ ਬਾਅਦ ਫਿਰ ਇੱਦਾਂ ਹੀ ਛੋਟੇ ਹੀ ਇੱਦਾਂ ਹੀ ਪਾਲੇ ਪੂਲੇ, ਚਲੋ ਟਾਈਮ ਪਾਸ ਕੀਤਾ ਅਤੇ ਹੁਣ ਗਿਆ ਸੀ ਬਾਹਰ ਵੀ ਚਲੋ ਬਾਹਰ ਜਾਣਾ, ਚਲੋ ਭੈਣਾਂ ਦੇ ਵਿਆਹ ਵੀ ਕਰਨੇ ਆ, ਅਤੇ ਨਹੀਂ ਉਹ ਗੱਲ ਬਣੀ, ਫਿਰ ਉੱਧਰੋਂ ਹੁਣ ਵਾਪਸ ਅੱਜ ਉਹਨਾਂ ਭੇਜਤਾ।
ਘਰ ਦੀ ਹਾਲਤ ਦਾ
ਘਰ ਦੀ ਹਾਲਤ ਤਾਂ ਮਾੜੀ ਹੈ ਨਾ।
ਸੋਚ ਬੋਲੀ ਜਾਓ।
ਹਾਂਜੀ, ਘਰ ਵੀ ਕਹਿੰਦਾ ਸੀ ਵੀ ਬਣਾਵਾਂਗੇ, ਫਿਰ ਬਾਅਦ 'ਚ ਨਾਲ ਭੈਣਾਂ ਦੇ ਵਿਆਹ ਕਰਾਂਗੇ। ਇਸ ਕਰਕੇ ਗਿਆ ਸੀ ਅਤੇ ਨਹੀਂ ਗੱਲ ਬਣੀ, ਫਿਰ ਉਹਨਾਂ ਵਾਪਸ ਭੇਜਤਾ ਉਹਨਾਂ ਨੇ।
ਤੁਹਾਨੂੰ ਇਹਦੇ ਬਾਰੇ ਕਦੋਂ ਪਤਾ ਲੱਗਾ ਤੁਹਾਨੂੰ?
ਸਾਨੂੰ ਤਾਂ ਅੱਜ ਹੀ ਵੈਸੇ ਪਤਾ ਲੱਗਾ ਜੇ। ਕੱਲ੍ਹ ਦਾ ਕਈ ਸਾਨੂੰ ਕਹਿੰਦੇ ਸੀ ਵੀ ਆਉਣ ਡਿਆ ਵਾਪਸ, ਪਰ ਸਾਨੂੰ ਨਹੀਂ ਪਤਾ, ਸਾਨੂੰ ਅੱਜ ਪਤਾ ਲੱਗਾ।
ਕਿੰਨਾ ਪੜ੍ਹਿਆ ਸੀ?
ਬਾਰਾਂ ਪੜ੍ਹਿਆ।
ਤੁਸੀਂ ਇਸ ਟਾਈਮ ਕਿੱਥੇ ਰਹਿੰਦੇ ਹੋ?
ਸਿੰਘ ਜੀ।
ਹਾਂਜੀ, ਇਹ ਕੀ ਲੱਗਦੇ ਗੁਰਜਿੰਦਰ ਸਿੰਘ ਜਿਹੜੇ?
ਚਾਚੇ ਦਾ ਬੇਟਾ ਸਾਡਾ ਛੋਟੇ ਦਾ।
ਹੂੰ।
ਹਾਂਜੀ।
ਕਦੋਂ ਕੁ ਦਾ ਗਿਆ ਇਹ?
ਇਹਨੂੰ ਸਾਲ ਹੋ ਗਿਆ ਜੀ ਗਏ ਨੂੰ।
ਅੱਛਾ।
ਹਾਂਜੀ।
ਤੇ ਮਤਲਬ ਕਿ ਕਿਸ ਤਰ੍ਹਾਂ ਕਦੋਂ ਪਤਾ ਲੱਗਾ ਤੁਹਾਨੂੰ ਇਹਦੇ ਬਾਰੇ ਤੇ ਕਿਸ ਤਰ੍ਹਾਂ ਵੇਖਿਆ ਤੁਸੀਂ ਵੀ ਜਿਹੜਾ ਤੁਹਾਡੇ ਚਾਚੇ ਦਾ ਬੇਟਾ ਵਾ, ਕੀ ਉਹਦੇ ਘਰ ਦੇ ਹਾਲਾਤ ਨੇ, ਕਿਸ ਤਰ੍ਹਾਂ ਦੇ ਨੇ?
ਹਾਂਜੀ। ਘਰ ਦੇ ਹਾਲਾਤ ਵੇਖ ਲਓ ਤੁਸੀਂ, ਇਸ ਤਰ੍ਹਾਂ ਦੇ ਮਾੜੇ ਹੀ ਆ। ਮਾਂ ਨੇ ਵਿਚਾਰੀ ਨੇ ਪਾਲੇ ਸੀ ਔਖੇ ਸੌਖੇ।
ਹੂੰ।
ਉਹਨਾਂ ਆਖਿਆ ਵੀ ਚੱਲ ਉਹ ਮੁੰਡਾ ਮਗਰ ਏਜੰਟ ਨੇ ਲਾ ਲਿਆ, ਉਹਨੇ ਆਖਿਆ ਵੀ ਮੈਂ ਤੁਹਾਨੂੰ ਇੱਕ ਨੰਬਰ 'ਚ ਘੱਲੂੰ, ਤੇ ਜਾੜ ਪਜਾੜ ਕੇ ਉਹਨੇ ਰਾਹ 'ਚ ਰੱਖਿਆ ਕਈ ਚਿਰ, ਸਾਲ ਹੋ ਗਿਆ ਉਹਨੂੰ ਧੱਕੇ ਧੋੜੇ ਖਾਣ ਡਿਆ ਵਿਚਾਰਾ।
ਹੂੰ। ਹੂੰ।
ਤੇ ਜਹਾਰ ਕੇ ਲੰਘਿਆ ਹੀ ਲੰਘਿਆ ਤੇ ਉੱਧਰ ਪੁਲਿਸ ਦੇ ਕਾਬੂ ਆ ਗਿਆ, ਉਹਨਾਂ ਡਿਪੋਰਟ ਕਰਕੇ ਇਹਨੂੰ ਭੇਜਤਾ ਜੀ।
ਅੱਛਾ।
ਹਾਂਜੀ।
ਇਹ ਹੁਣ ਵਿਚਾਰੇ ਕਿੱਥੇ ਰਹਿੰਦੇ ਨੇ ਅਹ ਤੁਹਾਡੀ ਅ, ਚਾਚੀ ਜਾਂ?
ਇਹ ਸਾਡੇ ਵਾਲੀ ਰਹਿੰਦੇ, ਚਾਚਿਆਂ ਤਾਇਆਂ ਵਾਲੀ ਰਹਿੰਦੇ ਵਿਚਾਰੇ। ਉਹਦੇ ਜਦੋਂ ਚਲ ਗਿਆ ਤੇ ਸਾਡੇ ਵਾਲੀ ਰਹਿੰਦੇ ਨੇ ਮੁੜ ਕੇ।
ਹੂੰ।
ਹਾਂਜੀ।
ਕਿੰਨੀਆਂ ਕੁ ਖੁਆਇਸ਼ਾਂ ਲੈ?
ਇਹ ਭੈਣਾਂ ਦੇ ਆਂਦਾ ਸੀ ਵਿਆਹ ਕਰੂੰ, ਪਿਓ ਸਿਰ ਤੇ ਨਹੀਂ ਵਿਚਾਰਿਆਂ ਗਰੀਬੀ ਵੇਖੀ ਆ ਵੀ ਭੈਣਾਂ ਦੇ ਵਿਆਹ ਕਰਾਂਗੇ, ਚਲੋ ਘਰ ਬਾਹਰ ਬਣਾਵਾਂਗੇ, ਕਈ ਖੁਆਇਸ਼ਾਂ।
ਹੂੰ।
ਵਿਚਾਰ।